ਤੁਸੀਂ ਵੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਮੈਂ ਬਲਕਰਨ ਸਿੰਘ ਪੰਨੀਵਾਲਾ। ਜਿਵੇਂ ਰੋਜ਼ਾਨਾ ਦੀ ਤਰ੍ਹਾਂ ਆਪਾਂ ਵੱਖ-ਵੱਖ ਸ਼ਖਸੀਅਤਾਂ ਨਾਲ, ਨਵੀਆਂ-ਨਵੀਆਂ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ ਤੇ ਤੁਹਾਡੀ ਗੱਲਬਾਤ ਕਰਾਉਂਦੇ ਰਹਿੰਦੇ ਹਾਂ, ਤੇ ਅੱਜ ਵੀ ਆਪਾਂ ਇੱਕ ਐਸੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਜਿਹੜੀ ਬੇਟੀ ਬਿਲਕੁਲ ਛੋਟੀ ਹੈ ਬੱਚੀ, ਤੇ ਇਹਨਾਂ ਨੇ ਆਪਦੇ ਖੇਤਰ ਦੇ ਵਿੱਚ ਮਾਰ ਕੇ ਮਾਰਿਆ ਹੈ, ਕਮਾਲ ਕੀਤੀ ਹੈ। ਇਹ ਬੇਟੀ ਜਿਹਨੂੰ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਇਹ ਬੇਟੀ ਨੂੰ ਗਾਉਣ ਦਾ ਸ਼ੌਕ ਹੈ, ਗਾਉਂਦੀ ਹੈ ਤੇ ਵੱਡੇ ਵੱਡੇ ਕਲਾਕਾਰਾਂ ਦੇ ਨਾਲ ਇਹ ਗਾ ਚੁੱਕੀ ਹੈ ਤੇ ਆਪਣੇ ਵੀ ਇਹ ਗੀਤ ਡਿਊਟ ਵੀ ਗਾਏ ਆ ਤੇ ਇਹਨੇ ਸੋਲੋ ਗੀਤ ਵੀ ਗਾਏ ਆ। ਤੇ ਇਹਨਾਂ ਨੂੰ ਪਹਿਲਾਂ ਆਪਾਂ ਪੁੱਛਦੇ ਹਾਂ, ਕੁਝ ਗੱਲਾਂ ਬਾਤਾਂ ਇਹਨਾਂ ਨਾਲ ਆਪਾਂ ਕਰਦੇ ਹਾਂ, ਕੋਈ ਵਿਚਾਰ ਵਟਾਂਦਰਾ ਕਰਦੇ ਹਾਂ ਤੇ ਇਹਨਾਂ ਦੇ ਗਾਇਕੀ ਸਫ਼ਰ ਬਾਰੇ ਉਹ ਵੀ ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਤੇ ਬੇਟੀ, ਸਾਡੇ ਚੈਨਲ ਪੰਜ ਪਾਣੀ ਨਿਊਜ਼ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਅਹ ਹਾਂਜੀ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪੰਜ ਪਾਣੀ ਦੇਖ ਰਹੇ ਅਮ, ਅਹ, ਜਿਹੜੇ ਸਰੋਤਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਬੇਟਾ, ਤੁਸੀਂ ਗਾਉਣ ਦੇ ਵਿੱਚ ਮਤਲਬ ਬੜੇ ਮਾਹਰ ਹੋ, ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਵੀ ਤੁਸੀਂ ਬਹੁਤ ਵਧੀਆ ਤੁਹਾਡੀ ਸਿੰਗਿੰਗ ਹੈ। ਵੀ ਤੁਸੀਂ ਇਹ ਜਿਹੜਾ ਗੁਰ ਸਿੱਖਿਆ ਹੈ, ਇਹ ਕਿੱਥੋਂ ਸਿੱਖਿਆ ਹੈ, ਕਿੱਥੋਂ ਇਹ ਗੁਰ ਗ੍ਰਹਿਣ ਕੀਤਾ ਹੈ? ਵੀ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਗਾਉਂਦਾ ਸੀ ਜਾਂ ਤੁਸੀਂ ਇਹ ਸਾਰਾ ਕੁਝ ਜਿਹੜਾ ਤੁਸੀਂ ਸਿੱਖਿਆ, ਇਹ ਕਿੱਥੋਂ ਸਿੱਖਿਆ ਹੈ?
ਅਹ ਜੇ ਗਾਇਕੀ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਜੀ ਮੈਨੂੰ ਪਹਿਲਾਂ ਸ਼ੌਂਕ ਨਹੀਂ ਸੀ ਅਹ ਗਾਉਣ ਦਾ, ਤੇ ਮੈਂ ਨਾ ਸੁਣਦੀ ਹੁੰਦੀ ਸੀ ਟੀਵੀ ਤੇ, ਸਕੂਲ ਟਾਈਮ ਬਾਲ ਸਭਾ ਲੱਗਦੀ ਸੀ, ਉੱਥੋਂ ਚਲੋ ਗਾਉਂਦੇ ਸੀ। ਅਹ ਜੇ ਸ਼ੌਂਕ ਦੀ ਗੱਲ ਕਰੀਏ ਤਾਂ ਮੈਨੂੰ ਭਿੰਦੇ ਸ਼ਾਹ ਰੋਜੋ ਵਾਲੀ ਤੇ ਜਸਪ੍ਰੀਤ ਮੈਡਮ ਨੂੰ ਦੇਖ ਕੇ, ਉਹਨਾਂ ਨੂੰ ਅਹ ਦੇਖ ਕੇ ਗਾਉਣ ਦਾ ਮੈਨੂੰ ਸ਼ੌਂਕ ਪਿਆ। ਸਾਡੇ ਨਾਲ ਦੇ ਪਿੰਡ ਅਹ ਮੇਲਾ ਲੱਗਿਆ ਹੋਇਆ ਸੀ ਉਹਨਾਂ ਦਾ ਅਖਾੜਾ। ਜਦੋਂ ਮੈਂ ਅਹ ਦਾਦਾ ਜੀ ਮੇਰੇ ਲਿਖਦੇ ਸੀਗੇ, ਅਹ ਲਿਖਦੇ ਸੀ, ਪੁਰਾਣੇ ਕਲਾਕਾਰਾਂ ਨੂੰ ਸੁਣਦੇ ਸੀ, ਲਿਖਦੇ ਸੀ ਉਹਨਾਂ ਨੂੰ। ਜਦੋਂ ਉਹਨਾਂ ਨੇ ਜਦੋਂ ਲਿਖਣ ਲੱਗੇ, ਉਹ ਮੈਨੂੰ ਹੁਣ ਵੀ ਦੱਸ ਦਿੰਦੇ ਆ, ਕਹਿੰਦੇ ਮੈਂ ਸੋਚਿਆ ਸੀ ਕਿ ਜਾਂ ਤਾਂ ਮੇਰਾ ਅਹ ਪੋਤਾ ਮੇਰੀ ਅਹ ਕਿਤਾਬ ਚੱਕੂ ਜਾਂ ਮੇਰਾ ਦੋਹਤਾ ਚੱਕੂ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਸੀ ਵੀ ਮੇਰੀ ਪੋਤੀ ਇਸ ਲਾਈਨ 'ਚ ਆਊਗੀ ਜੀ।
ਜੋਤੀ ਕੌਰ।
ਹਾਂਜੀ।
ਵੀ ਤੁਸੀਂ ਭਿੰਦੇ ਸ਼ਾਹ ਰਾਜੋ ਵਾਲੀਆਂ ਨੂੰ ਸੁਣਿਆ, ਤੁਸੀਂ ਹੋਰ ਵੀ ਕਲਾਕਾਰਾਂ ਨੂੰ ਸੁਣਿਆ, ਵੀ ਤੁਹਾਡਾ ਤੁਸੀਂ ਗੁਰੂ ਕਿਹਨੂੰ ਧਾਰਿਆ ਵੀ ਜਿਹਨੇ ਤੁਹਾਨੂੰ ਸੰਗੀਤ ਦੀ ਸਿੱਖਿਆ ਦਿੱਤੀ ਹੈ? ਅਕਸਰ ਇਹ ਵੀ ਜਿਹੜੀਆਂ ਸੰਗੀਤਕ ਸਿੱਖਿਆ ਲੈਣੀ ਵੀ ਬੜੀ ਜ਼ਰੂਰੀ ਹੁੰਦੀ ਹੈ, ਇਹ ਕਿਹਨੇ ਤੁਹਾਨੂੰ ਦਿੱਤੀ ਹੈ?
ਅਹ ਸਹੇਲੇ ਵਾਲੇ ਤੋਂ ਸੀਗੇ ਜਗਜੀਤ ਰੈਂਪਲ ਜੀ। ਅਹ ਜਿਹੜੀਆਂ ਮੈਂ ਗਾਇਕੀ ਦੀਆਂ ਕੁਝ ਬਰੀਕੀਆਂ ਉਹਨਾਂ ਤੋਂ ਸਿੱਖੀਆਂ ਜੀ।
ਤੁਸੀਂ ਇਸ ਤੋਂ ਪਹਿਲਾਂ ਕਿੰਨੇ ਕੁ ਗੀਤ ਗਾ ਚੁੱਕੇ ਹੋ?
ਮੇਰੇ ਗੀਤ ਟੋਟਲ ਹੋ ਗਏ ਹੋਣੇ ਆ ਤੀਹ ਪੈਂਤੀ ਗੀਤ ਆ ਗਏ ਹੋਣੇ ਆ ਜੀ।
ਤੀਹ ਪੈਂਤੀ ਗੀਤ ਤੁਸੀਂ ਗਾ ਸੋਲੋ ਗੀਤ ਗਾਏ ਆ ਜਾਂ ਤੁਸੀਂ ਡਿਊਟ ਗੀਤ ਵੀ ਗਾਏ ਆ?
ਅਹ ਜ਼ਿਆਦਾਤਰ ਤਾਂ ਮੈਂ ਡਿਊਟੀ ਗਾਏ ਆ ਜੀ, ਸੋਲੋ ਤਾਂ ਮੇਰੇ ਗੀਤ ਫਿਲਹਾਲ ਪੰਜ ਸੱਤ ਗੀਤ ਸੋਲੋ ਕਰਵਾਈ ਆ ਜੀ।
ਤੁਸੀਂ ਰਿਕਾਰਡ ਕਿੰਨੇ ਗੀਤ ਕਰਵਾਏ ਨੇ?
ਰਿਕਾਰਡ ਗੀਤ ਕਰਵਾਏ ਆ, ਵੈਸੇ ਜੇ ਕੁੱਲ ਮਿਲਾ ਕੇ ਸਾਰਿਆਂ ਦੀ ਗੱਲ ਕਰੀਏ ਤਾਂ ਤੀਹ ਪੈਂਤੀ ਗੀਤ ਹੋ ਗਏ ਡਿਊਟ ਤੇ ਸੋਲੋ ਵਗੈਰਾ ਮਿਲਾ ਕੇ।
ਕਿਹੜੇ ਕਿਹੜੇ ਕਲਾਕਾਰਾਂ ਨਾਲ ਤੁਸੀਂ ਕੰਮ ਕੀਤਾ ਹੈ?
ਮੈਂ ਸਭ ਤੋਂ ਪਹਿਲਾਂ ਵੀਰ ਰਘਬੀਰ ਜੀ ਨਾਲ ਕੰਮ ਕਰਿਆ ਸੀ ਜੀ। ਉਸ ਤੋਂ ਬਾਅਦ ਅਰਸ਼ਦੀਪ ਚੋਟੀਆ ਜੀ ਨਾਲ, ਅਹ, ਲਾ- ਅਹ, ਲਾਭ ਹੀਰਾ ਜੀ ਦੇ ਸ਼ਾਗਿਰਦ ਨੇ। ਉਸ ਤੋਂ ਬਾਅਦ ਮੀਤ ਗੁਰਨਾਮ ਜੀ ਨਾਲ ਕੁਝ ਸਮਾਂ ਕੰਮ ਕਰਿਆ ਜੀ ਮੈਂ।
ਸਟੇਜੀ ਤੁਸੀਂ ਪ੍ਰੋਗਰਾਮ ਕਿੰਨੇ ਕੁ ਲਾ ਚੁੱਕੇ ਹੋ ਜੀ?
ਸਟੇਜੀ ਪ੍ਰੋਗਰਾਮ ਲਾਤਾ ਹੋਣਾ ਦੋ ਤਿੰਨ ਸੌ ਪ੍ਰੋਗਰਾਮ ਲਾਤਾ ਹੋਣਾ ਜੀ।
ਦੋ ਤਿੰਨ ਸੌ ਪ੍ਰੋਗਰਾਮ ਤੁਸੀਂ ਵੱਖ-ਵੱਖ ਕਲਾਕਾਰਾਂ ਨਾਲ ਜਿਹੜੇ ਤੁਸੀਂ ਲਾ- ਅੱਜ ਤੁਹਾਡੀ ਜਿਹੜੀ ਜੋੜੀ ਹੈ, ਕਿਹੜੇ ਸਿੰਗਰ ਨਾਲ ਤੁਹਾਡੀ ਜੋੜੀ ਬਣੀ ਹੋਈ ਹੈ?
ਮੇਰੀ ਅਹ, ਮੈਂ ਫਿਲਹਾਲ ਹੁਣ ਤਾਂ ਸੋਲੋ ਵੱਲ ਆਈ ਹਾਂ। ਪਹਿਲਾਂ ਮੈਂ ਮੀਤ ਗੁਰਨਾਮ ਜੀ ਨਾਲ ਕੰਮ ਕਰਿਆ ਸੀ ਜੀ। ਪਹਿਲਾਂ ਡਿਊਟ ਸੀ, ਪਰ ਹੁਣ ਮੈਂ ਸੋਲੋ ਹਾਂ ਜੀ।
ਤੁਸੀਂ ਆਪ ਵੀ ਗ- ਲਿਖਣ ਦਾ ਸ਼ੌਂਕ ਰੱਖਦੇ ਹੋ?
ਹਾਂ, ਥੋੜਾ ਬਹੁਤਾ ਮਾੜੀ ਮੋਟੀ ਕੋਸ਼ਿਸ਼ ਕਹਿ ਸਕਦੇ ਵੀ ਕਰ ਲਈਦੀ ਹੈ, ਜ਼ਿਆਦਾ ਨਹੀਂ ਲਿਖਿਆ ਜੀ।
ਕੋਈ ਤੁਹਾਡਾ ਜਿਹੜਾ ਗੀਤ ਲਿਖਿਆ ਹੋਵੇ, ਆਪਣਾ ਪਸੰਦੀਦਾ ਗੀਤ ਲਿਖਿਆ ਹੋਵੇ, ਉਹਦੀਆਂ ਦੋ ਲਾਈਨਾਂ ਤੁਸੀਂ ਹੋ ਜਾਣ।
ਹਾਂਜੀ, ਜ਼ਰੂਰ। ਆ ਸਾਰਾ ਨੀ ਗਿਆਨ ਬਈ ਕਿਤਾਬਾਂ ਵਿੱਚੋਂ ਮਿਲਦਾ, ਆ ਦੁਨੀਆ ਨੂੰ ਵੇਖ ਵੇਖ ਹੋ ਜੀਏ ਸਿਆਣੇ। ਓਏ ਸਾਰਾ ਨੀ ਗਿਆਨ ਬਈ ਕਿਤਾਬਾਂ ਵਿੱਚੋਂ ਮਿਲਦਾ, ਆ ਦੁਨੀਆ ਨੂੰ ਵੇਖ ਵੇਖ ਹੋ ਜੀਏ ਸਿਆਣੇ। ਆ ਉਸ ਘਰੇ ਬਰਕਤ ਰਹਿੰਦੀ ਨੀ ਕਦੇ ਵੀ, ਜਿਹੜੇ ਮਾਪਿਆਂ ਦੇ ਮੂਹਰੋਂ ਹੋਣ ਬੋਲਦੇ ਨਿਆਣੇ। ਓਏ ਉਸ ਘਰੇ ਬਰਕਤ ਰਹਿੰਦੀ ਨੀ ਕਦੇ ਵੀ, ਜਿਹੜੇ ਮਾਪਿਆਂ ਦੇ ਮੂਹਰੋਂ ਹੋਣ ਬੋਲਦੇ ਨਿਆਣੇ। ਓਏ ਨੂੰਹ ਕਦੇ ਸੱਸ ਨੂੰ ਨਾ ਮਾਂ ਸਮਝੇ ਤੇ ਸੱਸ ਸਮਝੇ ਨਾ ਧੀ। ਦੁਨੀਆ ਦੇ ਰੰਗਾਂ ਦੀ ਸਮਝ ਆਵੇ ਨਾ, ਉਹ ਰੱਬਾ ਚੱਲੀ ਜਾਂਦਾ ਕੀ। ਦੁਨੀਆ ਦੇ ਰੰਗਾਂ ਦੀ ਸਮਝ ਆਵੇ ਨਾ, ਉਹ ਰੱਬਾ ਚੱਲੀ ਜਾਂਦਾ ਕੀ।
ਬੜੀ ਛੋਟੀ ਉਮਰ ਦੇ ਵਿੱਚ ਤੁਸੀਂ ਇੰਨੇ ਡੂੰਘੇ ਲਫ਼ਜ਼ਾਂ ਨੂੰ ਐ ਪਰੋਤਾ, ਮਣਕਿਆਂ ਦੇ ਵਾਂਗੂ ਪਰੋਤਾ, ਇੰਨੀਆਂ ਡੂੰਘੀਆਂ ਗੱਲਾਂ ਤੁਸੀਂ ਗੀਤ ਦੇ ਵਿੱਚ ਕੀਤੀਆਂ। ਤੇ ਤੁਸੀਂ ਮਤਲਬ ਅੱਗੇ ਬਾਰੇ ਕੀ ਸੋਚਦੇ ਹੋ ਵੀ ਤੁਸੀਂ ਕੀ ਬਣਨਾ ਚਾਹੁੰਦੇ ਹੋ? ਕੋਈ ਤੁਸੀਂ ਸਿੰਗਰ ਬਣਨਾ ਚਾਹੁੰਦੇ ਹੋ ਤੁਸੀਂ ਕਿ ਕੋਈ ਤੁਹਾਡੀ ਹੋਰ ਵੀ ਲਾਈਨ ਹੈ, ਕੋਈ ਹੋਰ ਵੀ ਤੁਸੀਂ ਆਪਣਾ ਕੋਈ ਚੁਆਇਸ ਕਰਦੇ ਹੋ ਵੀ ਮੈਂ ਜੇ ਸਿੰਗਰ ਨਾ ਬਣੀ ਤਾਂ ਮੈਂ ਕੋਈ ਅਹ, ਖਿਡਾਰੀ ਜਾਂ ਮੈਂ ਕੋਈ ਹੋਰ ਇੰਜੀਨੀਅਰ ਜਾਂ ਮੈਂ ਡਾਕਟਰ ਜਾਂ ਮੈਂ ਕੁਝ ਵੀ ਬਣਨਾ ਚਾਹੂੰਗੀ?
ਨਹੀਂ, ਹੋਰ ਮੇਰਾ ਕੋਈ ਏਮ ਨਹੀਂ ਜੀ। ਹੋਰ ਮੈਂ ਸੋਚਿਆ ਹੀ ਨਹੀਂ ਕਦੇ। ਮੈਂ ਬਸ ਸਿਰਫ ਗਾਇਕੀ ਲਾਈਨ 'ਚ ਰਹਿ ਕੇ, ਬਸ ਸੱਭਿਆਚਾਰ ਦੇ ਦੌਰੇ 'ਚ ਰਹਿ ਕੇ ਬਸ ਪੰਜਾਬੀਆਂ ਦੀ ਸੇਵਾ ਹੀ ਕਰਨਾ ਚਾਹੁੰਦੀ ਹਾਂ ਜੀ।
ਤੁਸੀਂ ਹੁਣ ਪੜ੍ਹਦੇ ਵੀ ਹੋ, ਸਟੱਡੀ ਵੀ ਕਰਦੇ ਹੋ, ਜਾਂ ਤੁਸੀਂ ਸਿਰਫ ਇਸ ਸਾਰਾ ਧਿਆਨ ਜਿਹੜਾ ਸਿੰਗਿੰਗ ਵੱਲ ਹੀ ਦਿੱਤਾ ਹੈ?
ਨਹੀਂ, ਮੈਂ ਸਿਰਫ ਸਿੰਗਿੰਗ ਵਾਲੀ ਹਾਂ ਜੀ।
ਅੱਛਾ, ਵੀ ਤੁਹਾਨੂੰ ਵੈਸੇ ਤਾਂ ਇਹ ਆਪਣੇ ਇੱਕ ਸੱਭਿਆਚਾਰ ਦਾ ਅਮ, ਰਿਵਾਜ ਹੀ ਹੈ, ਟ੍ਰੈਂਡ ਬਣ ਚੁੱਕਿਆ ਹੈ ਵੀ ਜਿਹੜੀਆਂ ਲੜਕੀਆਂ ਲੜਕੀਆਂ ਨੂੰ ਕਹਿ ਦਿੰਦੇ ਆ ਵੀ ਨਹੀਂ, ਇਹ ਬਾਹਰ ਨਹੀਂ ਅਸੀਂ ਭੇਜਣਾ, ਵੀ ਬਾਹਰ ਇਹ ਜਿਹੜਾ ਸਿੰਗਿੰਗ ਵਾਲਾ ਕੰਮ ਹੈ ਇਹ ਚੰਗਾ ਨਹੀਂ, ਇੰਨੇ ਲੋਕਾਂ ਦੇ ਸਾਹਮਣੇ ਗਾਉਣਾ, ਫਿਰ ਉਹ ਬੰਦੇ ਜਿਹੜੇ ਹੁੰਦੇ ਆ ਉਹ ਸ਼ਰਾਬੀ ਹੁੰਦੇ ਆ, ਉਹ ਗਲਤ ਹਰਕਤਾਂ ਕਰਦੇ ਆ।
ਹਾਂਜੀ। ਹਾਂਜੀ।
ਵੀ ਤੁਹਾਨੂੰ ਵੀ ਕਦੇ ਇਹੋ ਜਿਹੀ ਔਕੜ ਦਾ ਸਾਹਮਣਾ ਕਰਨਾ ਪਿਆ?
ਨਹੀਂ, ਮੈਨੂੰ ਤਾਂ ਹੁਣ ਤੱਕ ਨਹੀਂ ਇਹੋ ਜਿਹੀ ਕਿਸੇ ਵੀ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪਿਆ। ਬਾਕੀ ਮੈਨੂੰ ਰੋਕ ਟੋਕ ਨਹੀਂ, ਮੇਰੀ ਫੈਮਿਲੀ ਦਾ ਮੈਨੂੰ ਬਹੁਤ ਹੀ ਜ਼ਿਆਦਾ ਸਹਿਯੋਗ ਆ। ਜੁਆਇੰਟ ਫੈਮਿਲੀ ਆ ਸਾਰੀ, ਅਸੀਂ ਵੀ ਚਾਚੇ ਤਾਏ ਇਕੱਠੇ ਰਹਿੰਦੇ ਹੈਗੇ। ਮੈਨੂੰ ਮੇਰੇ ਭਰਾ ਦਾ, ਮੇਰੇ ਮਾਂ ਪਿਓ ਦਾ, ਮੇਰੇ ਚਾਚੇ ਤਾਇਆਂ ਦਾ, ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਉਹ ਜਿਹੜੇ ਤੇਰੇ ਚਾਚੇ ਤਾਏ ਆ, ਤੇਰੇ ਭਰਾ, ਤੇਰਾ ਮਾਂ ਪਿਓ ਹੈ, ਉਹ ਤੁਹਾਨੂੰ ਮਤਲਬ ਇਹੀ ਰਾਏ ਦਿੰਦੇ ਆ ਵੀ ਤੁਸੀਂ ਗਾਓ, ਕਿ ਤੁਹਾਨੂੰ ਇਹ ਰਾਏ ਦਿੰਦੇ ਆ ਵੀ ਤੁਸੀਂ ਇਹ ਕੰਮ ਜਿਹੜਾ ਇਹ ਛੱਡੋ, ਵੀ ਇਹ ਗਾਉਣਾ ਆਪਣਾ ਕੰਮ ਨਹੀਂ, ਇਹ ਕੁੜੀਆਂ ਦਾ ਕੰਮ ਨਹੀਂ, ਕਿ ਤੁਹਾਨੂੰ ਇਹ ਪੂਰੀ ਹੱਲਾਸ਼ੇਰੀ ਦਿੰਦੇ ਆ ਵੀ ਤੁਸੀਂ ਗਾਓ?
ਨਾ ਨਾ, ਮੈਨੂੰ ਪੂਰੀ ਹੱਲਾਸ਼ੇਰੀ ਹੈ ਜੀ। ਕਈ ਵਾਰ ਮੈਂ ਖੁਦ ਕਹਿ ਦਿੰਦੀ ਹਾਂ ਵੀ ਹਾਂ ਚਲੋ, ਕਈ ਵਾਰ ਅਹ, ਹੁੰਦਾ ਮਨ ਵੀ ਨਹੀਂ, ਪਰ ਨਾ ਮੈਨੂੰ ਬਹੁਤ ਜ਼ਿਆਦਾ ਸਪੋਰਟ ਆ। ਮੈਂ ਕਈ ਵਾਰ ਲੇਟ ਹੋ ਜਾਂਦਾ ਕਿਤੇ ਵੀ, ਕਈ ਵਾਰ ਕਹਿ ਵੀ ਨਹੀਂ ਮੈਂ ਕੰਮ, ਕਈ ਵਾਰ ਮੇਰਾ ਮਨ ਹੀ ਹੋ ਜਾਂਦਾ ਬੱਚੇ ਦਾ, ਕਈ ਵਾਰ ਬੰਦਾ ਟੁੱਟ ਜਾਂਦਾ ਅੰਦਰੋਂ ਵੀ ਨਹੀਂ ਕਰਨਾ, ਪਰ ਮੈਨੂੰ ਅਹ, ਇੱਕ ਹੌਸਲਾ ਜਿਹੜਾ ਮੇਰਾ ਪਰਿਵਾਰ ਦਿੰਦਾ ਵੀ ਨਹੀਂ ਕੋਈ ਨਹੀਂ, ਹੌਲੀ ਹੌਲੀ ਇਸ ਲਾਈਨ 'ਚ ਬੰਦਾ ਕਾਮਯਾਬ ਹੋ ਜਾਂਦਾ। ਅਹ, ਕਿਉਂਕਿ ਸ਼ੁਰੂ ਸਾਰਿਆਂ ਨੂੰ ਹੀ ਸ਼ੌਂਕ ਸੀ ਟੋਟਲੀ, ਸਾਰੇ ਅਹ, ਮਾੜਾ ਮੋਟਾ ਗੁਣਗੁਣਾਉਂਦੇ ਰਹਿੰਦੇ ਆ ਜੀ ਘਰੇ।
ਤੁਸੀਂ ਆਪਣੇ ਨਾਂ ਦੇ ਨਾਲ ਕੋਈ ਤਖੱਲਸ ਵੀ ਲਾਇਆ ਕਿ ਜੋਤੀ ਕੌਰ ਹੀ ਰੱਖਿਆ, ਜਾਂ ਆਮ ਕਲਾਕਾਰਾਂ ਦੇ ਵਿੱਚ ਆਪਾਂ ਵੇਹਣੇ ਆ ਵੀ ਉਹਨਾਂ ਨਾਲ ਕੋਈ ਤਖੱਲਸ ਜ਼ਰੂਰ ਲੱਗਿਆ ਹੁੰਦਾ, ਵੀ ਤੁਹਾਡੇ ਨਾਂ ਦੇ ਨਾਲ ਵੀ ਕੋਈ ਤਖੱਲਸ ਰੱਖਿਆ ਕਿ ਤੁਹਾਨੂੰ ਜੋਤੀ ਕੌਰ ਦੇ ਨਾਂ ਨਾਲ ਹੀ ਜਾਣਦੇ ਆ?
ਨਹੀਂ, ਮੈਨੂੰ ਜੋਤੀ ਕੌਰ ਦੇ ਨਾਂ ਨਾਲ ਜੀ ਜਾਣਦੇ ਆ ਜੀ।
ਅੱਛਾ, ਤੁਹਾਨੂੰ ਜੋਤੀ ਕੌਰ ਦੇ ਨਾਂ ਨਾਲ ਜਾਣਦੇ ਆ। ਵੀ ਤੁਸੀਂ ਜਿਹੜੇ ਖਾੜੇ ਲਾਉਣੇ ਹੋ, ਇਹ ਮਤਲਬ ਜਿਹੜੇ ਸੇ ਖਾੜੇ, ਇੱਕ ਤਾਂ ਹੁੰਦੇ ਆ ਖਾੜੇ ਵੀ ਜਿਹੜੇ ਪਿੰਡਾਂ ਦੇ ਵਿੱਚ ਖਾੜੇ ਲੱਗਦੇ ਆ, ਵੀ ਪਿੰਡਾਂ ਦੇ ਵਿੱਚ ਬਰਾਤਾਂ ਆਉਂਦੀਆਂ, ਉੱਥੇ ਖਾੜੇ ਲੱਗਦੇ ਆ।
ਹਾਂਜੀ। ਹਾਂਜੀ।
ਇੱਕ ਹੁੰਦੇ ਆ ਪ੍ਰੋਗਰਾਮ ਐਸੇ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਆਪਾਂ ਸਕੂਲਾਂ 'ਚ, ਕਾਲਜਾਂ 'ਚ, ਯੂਨੀਵਰਸਿਟੀਆਂ 'ਚ ਉੱਥੇ ਜਾ ਕੇ ਆਪਾਂ ਪ੍ਰੋਗਰਾਮ ਕਰਦੇ ਆ ਤੇ ਪਿੰਡਾਂ ਵਾਲਾ ਕੰਮ ਨਹੀਂ ਕਰਦੇ। ਤੁਸੀਂ ਕਿਵੇਂ ਕਰਦੇ ਹੋ?
ਅਹ ਨਹੀਂ, ਪਿੰਡਾਂ 'ਚ ਵੀ ਜ਼ਿਆਦਾਤਰ ਲੱਗਦੇ ਆ, ਅਹ ਸਕੂਲਾਂ ਵਗੈਰਾ 'ਚ, ਕਾ- ਅਹ ਕਾਲਜਾਂ ਵਗੈਰਾ 'ਚ ਸਭ ਲਾਏ, ਸਾਰੇ ਲਾਏ ਆ ਜੀ, ਸੱਭਿਆਚਾਰ ਪ੍ਰੋਗਰਾਮ ਸਾਰੇ ਲੱਗਦੇ ਆ ਜੀ, ਵਿਆਹਾਂ ਸ਼ਾਦੀਆਂ ਤੇ ਵੀ ਲੱਗਦੇ ਆ।
ਤੁਸੀਂ ਮਤਲਬ ਜਿਹੜਾ ਚੰਗਾ ਸੱਭਿਆਚਾਰ ਆ, ਨਰੋਆ ਸੱਭਿਆਚਾਰ ਆ, ਜਿਹੜਾ ਸਾਡੇ ਬੱਚਿਆਂ ਨੂੰ, ਸਾਡੇ ਯੂਥ ਨੂੰ ਕੋਈ ਸੇਧ ਦਿੰਦਾ ਹੈ, ਤੁਸੀਂ ਉਹੀ ਗਾਉਣੇ ਹੋ ਜਾਂ ਜਿਹੜਾ ਅੱਜ ਆ ਵੀ ਢੋਲ ਢਮੱਕੇ ਵਾਲਾ, ਲੱਚਰਤਾ ਵਾਲਾ ਤੇ ਢੋਲ ਢਮੱਕਾ ਜ਼ਿਆਦਾ ਉਹਦੇ ਚ ਹੁੰਦਾ ਤੇ ਕੋਈ ਆਵਾਜ਼ ਦੀ ਸਮਝ ਨਹੀਂ ਆਉਂਦੀ ਤੇ ਉਹਦੇ ਦੋਹਰੇ ਅਰਥ ਨਿਕਲਦੇ ਆ, ਉਹ ਦੋਹਰੇ ਅਰਥਾਂ ਵਾਲੇ ਗੀਤ ਵੀ ਗਾਉਣੇ ਹੋ?
ਹਾਂਜੀ। ਹਾਂ। ਨਹੀਂ, ਉਹ ਫਿਲਹਾਲ ਮੈਨੂੰ ਪਸੰਦ ਨਹੀਂ। ਚਲੋ ਅੱਡੋ ਅੱਡੀ ਉਹ ਗਾ ਰਹੇ ਆ, ਉਹਨਾਂ ਦਾ ਆਪਦਾ ਨਜ਼ਰੀਆ ਹੈਗਾ, ਅੱਡੋ ਅੱਡੀ ਸੋਚ ਆ, ਪਰ ਮੈਨੂੰ ਲੋਕ ਤੱਤ ਅਹ, ਗਾਉਣੇ ਜ਼ਿਆਦਾ ਵਧੀਆ ਲੱਗਦੇ ਆ ਜੀ।
ਤੁਸੀਂ ਭਿੰਦੇ ਸ਼ਾਹ ਨਾਲ ਗੀਤ ਗਾਇਆ ਹੈ, ਮੈਂ ਗੀਤ ਕਿੰਨੇ ਗੀਤ ਭਿੰਦੇ ਸ਼ਾਹ ਨਾਲ ਗਾਏ ਹੋ?
ਨਹੀਂ, ਮੈਂ ਉਹਨਾਂ ਨਾਲ ਗੀਤ ਨਹੀਂ ਗਾਏ, ਮੈਨੂੰ ਸ਼ੌਂਕ ਉਹਨਾਂ ਤੋਂ ਪਿਆ ਜੀ ਗਾਇਕੀ ਲੈਣ ਦਾ, ਗਾਉਣ ਦਾ ਸ਼ੌਂਕ ਉਹਨਾਂ ਤੋਂ ਪਿਆ ਮੈਨੂੰ।
ਗਾਏ ਤੁਸੀਂ ਅਰਸ਼ਦੀਪ ਚੋਟੀਆਂ ਨਾਲ ਗੀਤ ਗਾਏ ਹੋ?
ਹਾਂ, ਗਾਏ ਮੈਂ ਅਰਸ਼ਦੀਪ ਚੋਟੀਆਂ ਨਾਲ ਹੈ ਜੀ।
ਕੋਈ ਤੁਹਾਡੀ ਪਸੰਦ ਦਾ ਗੀਤ ਜਿਹੜਾ ਅਰਸ਼ਦੀਪ ਚੋਟੀਆਂ ਨਾਲ ਗਾਇਆ ਹੋਵੇ?
ਹਾਂਜੀ, ਜ਼ਰੂਰ ਜੀ।
ਦੱਸੋ।
ਉਹਨਾਂ ਦਾ ਗਾਣਾ ਸੀ ਇੱਕ, ਤੇਰੀ ਕਾਲਜ ਵਾਲੀ ਕਾਜਲ ਦਾ ਕੀ ਹੋਇਆ ਵੇ ਦਿਉਰਾ, ਉਹਨਾਂ ਨਾਲ ਗਾਇਆ ਸੀ ਮੈਂ, ਉਹ ਮੈਨੂੰ ਵਧੀਆ ਲੱਗਦਾ ਗੀਤ, ਉਹਦੇ ਦੋ ਬੋਲ ਸੁਣਾ ਦਿੰਦਾ ਤੁਹਾਨੂੰ। ਆ ਮੁੰਡਿਆਂ ਵਿੱਚ ਨੀ ਬੈਂਦਾ ਬੁਝਿਆ ਬੁਝਿਆ ਰਹਿਣਾ ਵੇ, ਆ ਕੀ ਗੱਲ ਹੋ ਗਈ ਕਾਹਤੋਂ ਅੰਦਰ ਵੜਿਆ ਰਹਿਣਾ ਵੇ, ਆ ਕੀ ਗੱਲ ਹੋ ਗਈ ਕਾਹਤੋਂ ਅੰਦਰ ਵੜਿਆ ਰਹਿਣਾ ਵੇ, ਆ ਦਾਈ ਤੋਂ ਨੀ ਜਾਂਦਾ ਢਿੱਡ ਲਕੋਇਆ ਵੇ ਦਿਉਰਾ, ਆ ਦਾਈ ਤੋਂ ਨੀ ਜਾਂਦਾ ਢਿੱਡ ਲਕੋਇਆ ਵੇ ਦਿਉਰਾ, ਤੇਰੀ ਕਾਲਜ ਵਾਲੀ, ਤੇਰੀ ਕਾਲਜ ਵਾਲੀ ਕਾਜਲ ਦਾ ਕੀ ਹੋਇਆ ਵੇ ਦਿਉਰਾ, ਤੇਰੀ ਕਾਲਜ ਵਾਲੀ ਕਾਜਲ ਦਾ ਕੀ ਹੋਇਆ ਵੇ ਦਿਉਰਾ। ਅੱਗੋਂ ਮੁੰਡੇ ਦੇ ਬੋਲ ਸੀ, ਆ ਕਾਜਲ ਬਾਰੇ ਕੀ ਦੱਸਾਂ ਜਮਾਂ ਖੂੰਜੇ ਲਾਗੀ ਨੀ, ਲਾਵਾਂ ਮੇਰੇ ਨਾਲ ਵਿਆਹ ਕਿਤੇ ਹੋਰ ਕਰਾਗੀ ਨੀ। ਆ ਕਾਜਲ ਬਾਰੇ ਕੀ ਦੱਸਾਂ ਜਮਾਂ ਖੂੰਜੇ ਲਾਗੀ ਨੀ, ਆ ਵਾਅਦੇ ਮੇਰੇ ਨਾਲ ਵਿਆਹ ਕਿਤੇ ਹੋਰ ਕਰਾਗੀ ਨੀ। ਬਾਜੀ ਇਸ਼ਕ ਦੀ ਬੁਰੀ ਤਰ੍ਹਾਂ ਮੈਂ ਹਾਰੀ ਨੀ ਭਾਬੀ, ਆ ਬਣੀ ਬਣਾਈ ਖੇਡ ਵਿਗੜ ਗਈ ਸਾਰੀ ਨੀ ਭਾਬੀ, ਆ ਬਣੀ ਬਣਾਈ ਖੇਡ ਵਿਗੜ ਗਈ ਸਾਰੀ ਨੀ ਭਾਬੀ।
ਜੋਤੀ ਕੌਰ, ਆਮ ਕਲਾਕਾਰਾਂ ਦੇ ਵਿੱਚ ਇਹ ਹੁੰਦਾ ਹੈ ਵੀ ਜਦੋਂ ਕਲਾਕਾਰ ਜ਼ਿਆਦਾ ਮਤਲਬ ਉਚਾਈਆਂ ਨੂੰ ਛੂਹਣ ਲੱਗ ਪੈਂਦਾ ਹੈ ਤੇ ਉਹਦਾ ਜਿਹੜਾ ਰੁਝਾਨ ਆ, ਟਰੈਂਡ ਹੈ, ਉਹ ਫਿਲਮਾਂ ਵਾਲੇ ਪਾਸੇ ਆ ਜਾਂਦਾ। ਵੀ ਕਦੇ ਤੁਸੀਂ ਇਹ ਸੋਚਿਆ ਵੀ ਮੈਂ ਵੀ ਕਿਸੇ ਦਿਨ ਇਹ ਫਿਲਮਾਂ ਕਰੂੰਗੀ, ਵੀ ਜਿਵੇਂ ਹੁਣ ਕਲਮ ਕਰਮਜੀਤ ਅਨਮੋਲ ਹੋਰੀ ਹੈ, ਹੋਰ ਵੀ ਬੜੇ ਕਲਾਕਾਰ ਹੈ, ਗੁਰਦਾਸ ਮਾਨ ਹੋਰੀ ਹੈ, ਤੇ ਜਿਹੜੇ ਮ, ਆਹ ਪ੍ਰਿੰਸ ਹੋਰੀ ਹੈ, ਤੇ ਇਹ ਸਾਰੇ ਫਿਲਮਾਂ ਵੱਲ ਆ ਗਏ ਆ। ਵੀ ਤੁਸੀਂ ਵੀ ਕਦੇ ਸੋਚਿਆ ਵੀ ਮੈਂ ਜਦੋਂ ਬੁਲੰਦੀਆਂ ਨੂੰ ਛੂਹਣ ਲੱਗ ਪਈ ਤੇ ਮੈਂ ਵੀ ਫਿਲਮਾਂ ਕਰੂੰਗੀ, ਜਾਂ ਤੁਸੀਂ ਇਹੀ ਸੋਚਿਆ ਵੀ ਮੈਂ ਤਾਂ ਸਿਰਫ ਤੇ ਸਿਰਫ ਸਿੰਗਿੰਗ ਵੱਲ ਹੀ ਰਹਿਣਾ?
ਅਹ ਉਹ ਤਾਂ ਦੇਖੋ ਜੀ ਵਾਹਿਗੁਰੂ ਅਕਾਲ ਪੁਰਖ ਦੀ ਅਹ ਦੀ ਪਰਮਾਤਮਾ ਦੀ ਰਜ਼ਾ ਹਨਾ, ਜਿਵੇਂ ਜਿਵੇਂ ਚਲਾਉਣਗੇ। ਵੈਸੇ ਮੈਂ ਫਿਲਹਾਲ ਸਿਰਫ ਸਿੰਗਿੰਗ ਵੱਲ ਹੀ ਰਹਿਣਾ ਚਾਹੁੰਦੀ ਹਾਂ ਜੀ, ਜ਼ਿਆਦਾ ਮੈਨੂੰ ਬਸ ਇੱਧਰ ਹੀ ਹੈ, ਬਸ ਮੈਂ ਇੱਧਰ ਹੀ ਰਵਾਂ। ਚਲੋ ਵਾਹਿਗੁਰੂ ਨੇ ਚਾਹਿਆ, ਹੋ ਸਕਦਾ ਜੇ ਆਪਾਂ ਨੂੰ ਮੌਕਾ ਮਿਲਿਆ ਤਾਂ ਜ਼ਰੂਰ ਕਿਸੇ ਫਿਲਮ 'ਚ ਕੰਮ ਕਰਨ ਦਾ, ਤਾਂ ਫਿਲਮ ਵੀ ਜ਼ਰੂਰ ਕਰਾਂਗੇ ਜੀ।
ਕਿਹੜੇ ਕਿਹੜੇ ਮਤਲਬ ਤੁਸੀਂ ਗੀਤਕਾਰਾਂ ਦੇ ਗੀਤ ਅੱਜ ਤੱਕ ਗਾ ਚੁੱਕੇ ਹੋ?
ਮੈਂ ਜ਼ਿਆਦਾਤਰ ਬੋਹੜ ਮਾਨ ਜੀ ਦੇ ਗਾਏ ਆ ਜੀ।
ਅੱਛਾ, ਬੋਹੜ ਮਾਨ ਦੇ ਗੀਤ ਗਾਏ ਆ, ਹੋਰ ਤੁਸੀਂ ਕਿਸੇ ਗੀਤਕਾਰ ਦੇ ਗੀਤ ਨਹੀਂ ਗਾਏ?
ਨਹੀਂ, ਹੋਰ ਕਿਸੇ ਦੇ ਨਹੀਂ ਗਾਏ ਗੇ, ਬੋਹੜ ਮਾਨ ਜੀ ਦੀ ਜ਼ਿਆਦਾਤਰ ਗਾਏ। ਉਹ ਵੈਸੇ ਸਤਨਾਮ ਜਿਗਰੀ ਜੀ ਦੇ ਗੀਤ ਮੇਰੇ ਕੋਲ ਪਏ ਆ, ਉਹ ਜਲਦੀ ਹੁਣ ਰਿਕਾਰਡ ਹੋ ਰਹੇ ਆ, ਬਸ ਲੈ ਕੇ ਆਵਾਂਗੇ, ਜਲਦੀ ਪੇਸ਼ ਕਰਾਂਗੇ।
ਬੋਹੜ ਮਾਨ ਦਾ ਕੋਈ ਸਾਰਿਆਂ ਨਾਲੋਂ ਚੰਗਾ ਸੋਹਣਾ ਗੀਤ ਜਿਹੜਾ ਤੁਹਾਨੂੰ ਮਤਲਬ ਚੰਗਾ ਲੱਗਦਾ ਹੋਵੇ, ਤੇ ਉਹ ਗੀਤ ਤੁਸੀਂ ਸਾਨੂੰ ਦੋ ਟੱਪੇ ਸੁਣਾਓ।
ਹਾਂਜੀ ਜ਼ਰੂਰ। ਉਹਨਾਂ ਦਾ ਗਾਣਾ ਜੇ ਮੈਂ ਪਿੱਛੇ ਜੇ ਕਰਿਆ ਸੀ ਲੋਕ ਤੱਤ ਗੀਤ, ਅਮ ਕਹਿਣਾ ਤਾਂ ਚਾਹੀਦਾ ਨੀ, ਕਹਿਣਾ ਸੱਚ ਪੈਂਦਾ ਏ, ਮੈਂ ਨਾ ਕਹੂੰ ਹੋਰ ਕੋਈ ਕਹਿ ਦੂ, ਛੁਪਿਆ ਕਦੋਂ ਰਹਿੰਦਾ ਏ, ਮੈਂ ਨਾ ਕਹੂੰ ਹੋਰ ਕੋਈ ਕਹਿ ਦੂ, ਛੁਪਿਆ ਕਦੋਂ ਰਹਿੰਦਾ ਏ। ਰਿਸ਼ਵਤ ਤੇ ਬਿਨਾਂ ਸਿਫਾਰਿਸ਼ ਹੋਏ ਹੁੰਦੇ ਕੰਮ ਲੋਟ ਨਹੀਂ, ਅਮਲੀ ਤੇ ਆਸ਼ਿਕ ਕੋਲੇ ਜੁੜਦੇ ਕਦੇ ਨੋਟ ਨਹੀਂ, ਅਮਲੀ ਤੇ ਆਸ਼ਿਕ ਕੋਲੇ ਜੁੜਦੇ ਕਦੇ ਨੋਟ ਨਹੀਂ, ਅਮਲੀ ਤੇ ਆਸ਼ਿਕ ਕੋਲੇ।
ਮਾੜੇ ਦਾ ਹੱਕ ਮਾਰ ਕੇ ਤਕੜੇ ਦੀਆਂ ਜੇਬਾਂ ਭਰਦਾ, ਉਂਝ ਤਾਂ ਤੂੰ ਬੋਹੜ ਮਾਨ ਨਿੱਤ ਮਾਲਕ ਘਰੇ ਸੇਵਾ ਕਰਦਾ, ਉਂਝ ਤਾਂ ਤੂੰ ਬੋਹੜ ਮਾਨ ਨਿੱਤ ਮਾਲਕ ਘਰੇ ਸੇਵਾ ਕਰਦਾ, ਕਾਹਦੇ ਲਈ ਨੱਕ ਰਗੜਦਾ ਦਿਲ ਵਿੱਚ ਜੇ ਖੋਟ ਨਹੀਂ। ਅਮਲੀ ਤੇ ਆਸ਼ਿਕ ਕੋਲੇ ਜੁੜਦੇ ਕਦੇ ਨੋਟ ਨਹੀਂ, ਅਮਲੀ ਤੇ ਆਸ਼ਿਕ ਕੋਲੇ ਜੁੜਦੇ ਕਦੇ ਨੋਟ ਨਹੀਂ, ਅਮਲੀ ਤੇ ਆਸ਼ਿਕ ਕੋਲੇ।
Very good, very good, very good. ਹੀ ਆਪਾਂ ਕਹਿ ਸਕਦੇ ਹਾਂ ਵੀ ਤੁਹਾਡੀ ਆਵਾਜ਼ ਦੇ ਵਿੱਚ ਇੰਨਾ ਦਮ ਹੈ ਤੇ ਇੰਨੇ ਤੁਸੀਂ ਲੋਕ ਤੱਥ ਗਾਉਣੇ ਹੋ, ਇੰਨੇ ਸੋਹਣੇ ਤੁਸੀਂ ਗੀਤ ਗਾਉਣੇ ਹੋ ਵੀ ਤੁਸੀਂ ਕਿਤੇ ਮਤਲਬ ਆਪਣਾ ਆਫਿਸ ਵਗੈਰਾ ਬਣਾਇਆ ਜਿੱਥੇ ਤੁਹਾਨੂੰ ਆ ਕੇ ਬੁੱਕ ਕਰ ਸਕਣ? ਕਿਉਂਕਿ ਹੁਣ ਤੁਸੀਂ ਕਹਿੰਦੇ ਆ ਵੀ ਅਸੀਂ ਡਿਊਟ ਗੀਤ ਨਹੀਂ ਗਾਉਣੇ, ਸੋਲੋ ਗੀਤ ਗਾਉਣੇ ਆ, ਵੀ ਜਿੱਥੇ ਤੁਹਾਨੂੰ ਆਫਿਸ ਦੇ ਵਿੱਚ ਆ ਕੇ ਤੁਹਾਨੂੰ ਮਿਲ ਸਕਣ, ਕੋਈ ਹੈ ਇਹੋ ਜਿਹਾ ਆਫਿਸ ਤੁਹਾਡਾ ਬਣਾਇਆ ਹੋਇਆ?
ਹਾਂਜੀ। ਅਹ ਹਾਂਜੀ, ਅਹ ਸ਼੍ਰੀ ਮੁਕਤਸਰ ਸਾਹਿਬ, ਅਹ ਪਿੰਡ ਮੇਰਾ ਰਾਮਗੜ੍ਹ ਚੁੰਗਾ, ਮੁਕਤਸਰ ਦੇ ਅਹ ਨਾਲ ਹੀ ਹੈਗਾ, ਤੇ ਬਸ ਉੱਥੇ ਆ ਕੇ ਮੈਨੂੰ ਮਿਲ ਸਕਦੇ ਆ ਜਦੋਂ ਮਰਜ਼ੀ।
ਰਾਮਗੜ੍ਹ ਚੁੰਗਾ ਮਿਲ ਸਕਦੇ ਆ ਜਾਂ ਮੁਕਤਸਰ ਜਿਹੜਾ ਦਫ਼ਤਰ ਆ ਉਹਦਾ, ਉਹ ਕਿੱਥੇ ਜੇ, ਉਹਦੇ ਬਾਰੇ ਵੀ ਥੋੜਾ ਦੱਸ ਦਿਓ।
ਹਾਂਜੀ। ਉਹ ਬੱਸ ਸਟੈਂਡ ਦੇ ਕੋਲੇ ਹੀ ਹੈ ਜੀ।
ਬੱਸ ਸਟੈਂਡ ਦੇ ਕੋਲੇ ਆ। ਕੀ ਉਹਦੀ ਲੋਕੇਸ਼ਨ, ਕੋਈ ਬੋਰਡ ਵਗੈਰਾ?
ਹਾਂਜੀ। ਅਹ ਬੋਰਡ ਵਗੈਰਾ ਹਜੇ ਲਾਣੇ ਹੈਗੇ। ਚਲੋ ਉਧਰ ਪਹਿਲਾਂ ਪਹਿਲਾਂ ਫਰੀਦਕੋਟ ਸੀਗਾ, ਉਹ ਡਿਊਟ ਸੀ, ਤਾਂ ਕਰਕੇ ਹੁਣ ਫਿਰ ਇੱਧਰ ਆਏ ਹਾਂ, ਹੁਣ ਫਲੈਕਸ ਵਗੈਰਾ ਲਾਣੇ ਆ ਉੱਥੇ।
ਅੱਛਾ, ਹੁਣ ਫਲੈਕਸ ਵਗੈਰਾ ਤੁਸੀਂ ਲਾਉਣੇ ਹੋ। ਤੁਸੀਂ ਐਡੇ ਮਤਲਬ ਵਧੀਆ ਕਲਾਕਾਰ ਹੋ, ਤੁਹਾਡੀ ਆਵਾਜ਼ ਦੇ ਵਿੱਚ ਦਮ ਹੈ, ਤੁਸੀਂ ਗਾਉਣੇ ਵੀ ਬਹੁਤ ਸੋਹਣਾ ਹੈ, ਤੁਹਾਨੂੰ ਜਿਹੜਾ ਪ੍ਰਮਾਤਮਾ ਨੇ ਹੁਸਨ ਵੀ ਦਿੱਤਾ ਹੈ, ਤੇ ਅਸੀਂ ਵੀ ਚਾਹੁੰਦੇ ਹਾਂ ਵੀ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ।
ਹਾਂਜੀ।
ਹੋਰ ਵੀ ਲਾਸਟ ਦੇ ਵਿੱਚ ਜੇ ਤੁਸੀਂ ਕੋਈ ਵਧੀਆ ਗੀਤ ਸਾਨੂੰ ਸੁਣਾਉਣਾ ਚਾਹੁੰਦੇ ਹੋ ਤੇ ਉਹ ਤੁਸੀਂ ਸਾਨੂੰ ਜ਼ਰੂਰ ਸੁਣਾਓ।
ਮੈਂ ਆਪਦੀ ਪਸੰਦੀਦਾ ਗਾਣਾ ਸੁਣਾ ਦਿੰਦੀ ਹਾਂ, ਜਿਹੜਾ ਮੈਂ ਡਿਊਟ ਗੀਤ ਮੈਨੂੰ ਬਹੁਤ ਵਧੀਆ ਲੱਗਦਾ, ਉਹ ਸੀ ਗੱਡੀਆਂ ਵਾਲਿਆਂ ਤੇ ਲਿ- ਅਹ ਗਾਣਾ ਹੈਗਾ ਉਹ। ਆ ਸੋਹਣੇ ਦਾ ਲਵਾ ਕੇ ਦੰਦ ਮੱਥਾ ਖੁਣਵਾ ਲੈ ਵੇ, ਕੁੜਤਾ ਲਾਹੌਰੀ ਕੰਨੀ ਨੱਤੀਆਂ ਵੀ ਪਾ ਲੈ ਵੇ, ਕੁੜਤਾ ਲਾਹੌਰੀ ਕੰਨੀ ਨੱਤੀਆਂ ਵੀ ਪਾ ਲੈ ਵੇ, ਜੇ ਤੂੰ ਸਾਡੇ ਨਾਲ ਵਟਾਉਣੇ ਛਾਪਾਂ ਛੱਲੇ ਮੁੰਡਿਆ ਲਾਉਣੇ ਪੈਣਗੇ, ਵੇ ਲਾਉਣੇ ਪੈਣਗੇ, ਹਾਂ ਬੱਠਲਾਂ ਨੂੰ ਥੱਲੇ ਮੁੰਡਿਆ ਲਾਉਣੇ ਪੈਣਗੇ। ਅੱਗੋਂ ਮੁੰਡੇ ਦੇ ਬੋਲ ਸੀ। ਆ ਕੋਟ ਗੱਡੀਆਂ ਦੀ ਥਾਂ ਤੇ ਗੱਡੀ ਆਲਟੋ ਲਿਆ ਦਿਆਂ, ਨੀ ਝੁੱਗੀਆਂ ਦੀ ਥਾਂ ਤੇ ਕੋਠੀ ਰੰਗਲੀ ਪਵਾ ਦਿਆਂ, ਆ ਝੁੱਗੀਆਂ ਦੀ ਥਾਂ ਤੇ ਕੋਠੀ ਰੰਗਲੀ ਪਵਾ ਦਿਆਂ, ਕਹਿ ਕੇ ਲੋਕਾਂ ਨੇ ਬੁਲਾਉਣਾ ਸਰਦਾਰਨੀਆਂ, ਨੀ ਛੱਡ ਤਕਲੇ ਆ ਤਕਲੇ ਖੁਰਚਣੇ ਝਾਰਨੀਆਂ, ਨੀ ਛੱਡ ਤਕਲੇ।
ਪੁਰਾਣਾ ਸੱਭਿਆਚਾਰ ਜਿਹੜਾ ਅੱਜ ਤੋਂ ਲੋਪ ਹੁੰਦਾ ਜਾ ਰਿਹਾ, ਤਕਲੇ ਖੁਰਚਣੇ।
ਹਾਂਜੀ।
ਉਹ ਪੁਰਾਣੇ ਤੁਸੀਂ ਤਾਂ ਸ਼ਾਇਦ ਨਹੀਂ ਵੇਖੇ ਹੋਣੇ, ਅਸੀਂ ਤਾਂ ਵੇਖਿਆ ਜਿਹੜੇ ਤਕਲੇ ਖੁਰਚਣੇ ਵੇਚਦੀਆਂ ਫਿਰਦੀਆਂ ਹੁੰਦੀਆਂ ਸੀ।
ਹਾਂਜੀ। ਹਾਂਜੀ।
ਗੱਡੀਆਂ ਵਾਲੀਆਂ ਉਹਨਾਂ ਨੂੰ ਕਹਿੰਦੇ ਹੁੰਦੇ ਸੀ।
ਹਾਂਜੀ।
ਤੇ ਉਹ ਤਕਲੇ ਖੁਰਚਣੇ ਆ ਪਿੰਡਾਂ ਦੇ ਵਿੱਚ ਮਤਲਬ ਵੇਚਦੀਆਂ ਫਿਰਦੀਆਂ ਹੁੰਦੀਆਂ ਸੀ, ਤੇ ਤੁਸੀਂ ਤਾਂ ਉਹ ਜਿਹੜਾ ਪੁਰਾਣਾ ਸੱਭਿਆਚਾਰ ਹੈ ਉਹਨੂੰ ਉਜਾਗਰ ਕਰਤਾ ਹੈ।
ਹਾਂਜੀ।
ਤੇ ਤੁਹਾਨੂੰ ਕਦੇ ਕੋਈ ਇਕਨੋਮਿਕਲੀ ਪ੍ਰੋਬਲਮ ਆਈ ਹੈ? ਤੁਹਾਨੂੰ ਕੋਈ ਆਰਥਿਕ ਤੌਰ ਤੇ ਕੋਈ ਮਤਲਬ ਤੰਗੀ ਵਗੈਰਾ ਕਦੇ ਆਈ ਹੈ? ਕਿਉਂਕਿ ਤੁਸੀਂ ਜਾਂ ਗੀਤ ਰਿਕਾਰਡ ਵੀ ਕਰਾਉਣੇ ਹੁੰਦੇ ਆ, ਤੁਸੀਂ ਜਾਣਾ ਵੀ ਹੁੰਦਾ ਹੈ, ਤੁਸੀਂ ਕਿਰਾਇਆ ਵੀ ਭਰਨਾ ਹੁੰਦਾ ਹੈ, ਖਰਚੇ ਬੜੇ ਆ ਜਾਂਦੇ ਆ, ਜਿਹੜਾ ਤੁਹਾਡੇ ਆਫਿਸ ਦਾ ਖਰਚਾ ਹੈ ਉਹਦਾ ਵੀ ਤੁਸੀਂ ਕ- ਮਤਲਬ ਖਰਚਾ ਕਰਨਾ ਹੁੰਦਾ ਹੈ।
ਹਾਂਜੀ। ਹਾਂਜੀ।
ਤੇ ਤੁਹਾਨੂੰ ਕਦੇ ਜਿਹੜੀ ਇਕਨੋਮਿਕਲੀ ਪ੍ਰੋਬਲਮ ਆਈ ਹੈ?
ਨਹੀਂ, ਮੈਨੂੰ ਪ੍ਰੋਬਲਮ ਕੋਈ ਨਹੀਂ ਆਈ, ਕਿਉਂਕਿ ਮੇਰੇ ਪਰਿਵਾਰ ਦੀ ਬਹੁਤ ਸਪੋਰਟ ਆ। ਜਦੋਂ ਕਿਤੇ ਮਾੜੀ ਮੋਟੀ ਅ, ਚਲੋ ਹੁੰਦਾ, ਕਿਉਂਕਿ ਸਾਰਾ ਅ, ਖਰਚਾ ਵਗੈਰਾ ਸਭ ਅ, ਵਧੀਆ ਹੋ ਰਿਹਾ ਜੀ, ਸਭ ਕੁਝ ਰਿਕਾਰਡ ਗੀਤ ਵੈਸੇ ਸਭ ਕੁਝ ਵਧੀਆ, ਸੰਯੋਗ ਜ਼ਿਆਦਾ ਬੋਹੜ ਮਾਨ ਜੀ ਦਾ ਤੇ ਨਿਰਮਲ ਸਾਧਾ ਵਾਲੀ ਆ ਜੀ, ਮੇਲਾ ਮੇਲੀਆਂ ਤੇ ਅ, ਡਰੈ- ਉਹ ਹੈਗੇ ਆ, ਮੇਲਾ ਮੇਲੀਆਂ ਦਾ ਪ੍ਰੋਗਰਾਮ ਚੱਲਦਾ ਸੀ ਡੀਟੀ ਪੰਜਾਬੀ ਤੇ ਉਹਨਾਂ ਦਾ। ਅ, ਵਧੀਆ, ਬਸ ਜਿਹੜੇ ਨਾਲ ਅ, ਦੋਸਤ ਮਿੱਤਰ ਜੁੜੇ ਆ ਉਹਨਾਂ ਦਾ ਬਹੁਤ ਸਹਿਯੋਗ ਆ, ਬਾਕੀ ਮੇਰੇ ਪਰਿਵਾਰ ਦਾ ਸਹਿ- ਸਹਿਯੋਗ ਆ, ਉਹਨਾਂ ਕਰਕੇ ਮੈਨੂੰ ਕੋਈ ਹਜੇ ਤੱਕ ਇਹੋ ਜਿਹੀ ਪ੍ਰੋਬਲਮ ਨਹੀਂ ਆਈ ਜੀ।
ਅੱਛਾ।
ਹਾਂਜੀ।
ਤੇ ਮੇਲਾ ਮੇਲੀਆਂ ਦੇ ਵਿੱਚ ਇਹ- ਉਹਦੇ ਵਿੱਚ ਵੀ ਤੁਸੀਂ ਗਾ ਚੁੱਕੇ ਹੋ?
ਹਾਂਜੀ, ਉਸ ਉਹ- ਮੈਂ ਸਟਾਰਟਿੰਗ ਹੀ ਮੇਲਾ ਮੇਲੀਆਂ ਤੋਂ ਕਰੀ ਸੀ ਜੀ। ਅਹ ਕਾਫੀ ਸਮਾਂ ਕੰਮ ਕਰਿਆ ਮੈਂ ਉਹਨਾਂ ਨਾਲ ਵੀ।
ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੀ ਬਹੁਤ ਹੀ ਪਿਆਰੀ ਬੱਚੀ, ਛੋਟੀ ਜਿਹੀ ਉਮਰ ਦੀ ਬੱਚੀ ਜਿਹੜੀ ਅੱਜ ਬੁਲੰਦੀਆਂ ਨੂੰ ਛੋਹ ਰਹੀ ਹੈ, ਤੇ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਇਹਦੇ ਪ੍ਰੋਗਰਾਮ ਕਰਵਾਓ, ਤੇ ਇਹਨਾਂ ਦਾ ਆਪਾਂ ਨੰਬਰ ਵੀ ਲਵਾਂਗੇ। ਤੁਸੀਂ ਆ ਕੇ ਇਹਨਾਂ ਦੇ ਦੇ ਨੰਬਰ ਤੇ ਉੱਥੇ ਘਰ ਬੈਠੇ ਹੀ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਇਹਨਾਂ ਦੇ ਜਿਹੜੇ ਆ ਤੁਸੀਂ ਪ੍ਰੋਗਰਾਮ ਬੁੱਕ ਕਰਵਾ ਸਕਦੇ ਹੋ, ਕਿਉਂਕਿ ਆਪਾਂ ਵੱਡੇ ਕਲਾਕਾਰਾਂ ਦੇ ਪਿੱਛੇ ਜਾਂਦੇ ਆ ਜਿਹੜੇ ਦਸ ਦਸ ਵੀਹ ਵੀਹ ਲੱਖ ਰੁਪਇਆ ਲੈਂਦੇ ਆ, ਤੇ ਬਹੁਤ ਜਿਹੜੇ ਆਪਾਂ ਛੋਟੇ ਜਿਹੜੇ ਬੱਚੇ ਆ ਉਹਨਾਂ ਨੂੰ ਪ੍ਰਮੋਟ ਨਹੀਂ ਕਰਦੇ। ਤੇ ਅਹ, ਮੈਂ ਸਮਝਦਾ ਵੀ ਇੰਨੀ ਸੋਹਣੀ ਆਵਾਜ਼ ਤੇ ਇੰਨਾ ਸੋਹਣਾ ਜਿਹੜਾ ਗੀਤ ਸੰਗੀਤ ਤਾਂ ਵੱਡੇ ਕਲਾਕਾਰਾਂ ਦਾ ਵੀ ਨਹੀਂ ਹੋ ਸਕਦਾ। ਤੇ ਅਸੀਂ ਕਹਿੰਦੇ ਆ ਵੀ ਜੋਤੀ ਕੌਰ ਜਿਹੜੀ ਆ ਇਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ ਤੇ ਪਰਮਾਤਮਾ ਇਹਨਾਂ ਨੂੰ ਬੁਲੰਦੀਆਂ ਤੇ ਲੈ ਕੇ ਜਾਵੇ। ਬੇਟੀ, ਜੇ ਕਿਸੇ ਨਾਲ ਕਿਸੇ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਤੁਹਾਡਾ ਕੋਈ ਪ੍ਰੋਗਰਾਮ ਬੁੱਕ ਕਰਾਉਣਾ ਹੋਵੇ, ਤੇ ਤੁਹਾਡਾ ਕੰਟੈਕਟ ਨੰਬਰ ਕੀ ਹੈ ਜੀ?
ਅਹ ਹਾਂਜੀ, ਮੇਰਾ ਕੰਟੈਕਟ ਨੰਬਰ ਹੈਗਾ ਸੱਤਰ ਜ਼ੀਰੋ ਪਚਾਨਵੇਂ ਜ਼ੀਰੋ ਅਠਾਨਵੇਂ ਚੌਂਹਠ ਜੀ।
ਇੱਕ ਵਾਰੀ ਫੇਰ ਬੋਲਿਓ ਜੀ।
ਸੱਤਰ ਜ਼ੀਰੋ ਪਚਾਨਵੇਂ ਜ਼ੀਰੋ ਅਠਾਨਵੇਂ ਚੌਂਹਠ।
ਤੁਸੀਂ ਸਾਨੂੰ ਟਾਈਮ ਦਿੱਤਾ, ਸਾਡੇ ਚੈਨਲ ਨੂੰ, ਪੰਜ ਪਾਣੀ ਨਿਊਜ਼ ਚੈਨਲ ਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਵੀ ਸਾਰਿਆਂ ਦਾ, ਤੁਸੀਂ ਪਹੁੰਚੇ ਹੋ ਟਾਈਮ ਕੱਢ ਕੇ ਮੇਰੇ ਲਈ, ਅਹ ਨਿੱਘਾ ਜੀ ਆਇਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮੈਂ ਬਲਕਰਨ ਸਿੰਘ ਪੰਨੀਵਾਲਾ ਤੇ ਮੇਰੇ ਨਾਲ ਕੈਮਰਾਮੈਨ ਗੁਰਿੰਦਰ ਧੂੜੀਆ।